ਹੱਥ 'ਚ ਮ੍ਰਿਤਕ ਪਤੀ ਦੀ ਫੋਟੋ ਤੇ ਅੱਖਾਂ 'ਚ ਦਰਦ ਤੇ ਹੰਝੂ। ਪਤੀ ਦੀ ਯਾਦ 'ਚ ਰੋਂਦੀ ਵਿਲਕਦੀ ਇਹ ਪਤਨੀ। ਇਹ ਮਹਿਲਾ ਹੋਰ ਕੋਈ ਨਹੀਂ, Pilot Rajveer Singh ਦੀ ਪਤਨੀ ਹੈ। ਤੁਹਾਨੂੰ ਯਾਦ ਹੋਵੇਗਾ ਕਿ 15 ਜੂਨ ਨੂੰ ਕੇਦਾਰਨਾਥ ਨੇੜੇ ਹੈਲੀਕਾਪਟਰ ਕ੍ਰੈਸ਼ ਹੋਇਆ ਸੀ। ਉਸ 'ਚ ਪਾਇਲਟ ਰਾਜਵੀਰ ਸਣੇ 7 ਲੋਕਾਂ ਦੀ ਮੌਤ ਹੋ ਗਈ ਸੀ। ਇਹ ਤਸਵੀਰਾਂ ਰਾਜਵੀਰ ਸਿੰਘ ਦੇ ਜੱਦੀ ਪਿੰਡ ਦੀਆਂ ਨੇ, ਜਿੱਥੇ ਉਹਨਾਂ ਦੀ ਮ੍ਰਿਤਕ ਦੇਹ ਪਹੁੰਚੀ ਹੈ। ਪਰ ਦਿਲ ਨੂੰ ਝੰਜੋੜ ਦੇਣ ਵਾਲੀ ਜੋ ਤਸਵੀਰ ਹੈ, ਉਹ ਇਹ ਹੈ ਕਿ ਰਾਜਵੀਰ ਦੀ ਪਤਨੀ ਨੇ ਰਾਜਵੀਰ ਦੀ ਫੋਟੋ ਹੱਥ 'ਚ ਫੜੀ ਹੈ, ਅੱਖਾਂ 'ਚ ਨਮੀ ਹੈ। ਸ਼ਾਇਦ ਉਹਨਾਂ ਦੀ ਪਤਨੀ ਇਹ ਸੋਚ ਰਹੀ ਹੈ ਕਿ ਅੱਜ ਤੋਂ ਬਾਅਦ ਕਦੇ ਵੀ ਉਹ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕਦੀ ਤੇ ਸ਼ਾਇਦ ਉਹਨਾਂ ਬੱਚਿਆਂ ਦੇ ਮਾਸੂਮ ਚਿਹਰੇ ਅੱਖਾਂ ਅੱਗੇ ਆਉਂਦੇ ਨੇ, ਜੋ ਸਿਰਫ ਅਜੇ ਕੁਝ ਮਹੀਨਿਆਂ ਦੇ ਨੇ, ਜੋ ਕਿ ਪਿਤਾ ਦੇ ਪਿਆਰ ਤੇ ਦੁਲਾਰ ਤੋਂ ਵਾਂਝੇ ਰਹਿ ਗਏ ਨੇ। ਪਤਾ ਨਹੀਂ ਕਿੰਨੇ ਸੁਪਨੇ ਸੰਜੋਏ ਹੋਣੇ ਨੇ, ਕਿੰਨੇ ਚਾਅ ਹਜੇ ਅਧੂਰੇ ਹੋਣੇ ਨੇ, ਜੋ ਕਿ ਦੀਪਿਕਾ ਦੀਆਂ ਅੱਖਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਰਾਜਵੀਰ ਸਿੰਘ ਦੀ ਪਤਨੀ ਦੀਪਿਕਾ ਵੀ ਸੈਨਾ 'ਚ ਕਰਨਲ ਹਨ। ਦਿਲ ਨੂੰ ਤੋੜਨ ਵਾਲੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ 'ਚ ਕਰਨਲ ਦੀਪਿਕਾ ਆਪਣੇ ਪਤੀ ਨੂੰ Salute ਕਰਦੀ ਹੈ ਤੇ ਫਿਰ ਫੁੱਟ-ਫੁੱਟ ਕੇ ਰੋਣ ਲੱਗਦੀ ਹੈ। ਇਹ ਅਜਿਹੇ ਜ਼ਖਮ ਨੇ ਜੋ ਕਦੇ ਨਹੀਂ ਭਰੇ ਜਾ ਸਕਦੇ। ਸ਼ਾਇਦ ਜੈਪੁਰ 'ਚ ਰਹਿੰਦੇ ਇਸ ਪਰਿਵਾਰ 'ਚ ਗਮ ਦਾ ਮਾਹੌਲ ਹੈ, ਪੂਰਾ ਪਿੰਡ ਸੋਗ 'ਚ ਹੈ। ਇਹ ਤਸਵੀਰਾਂ ਉਹ ਹੈ ਜਿਸ ਨੂੰ ਵੇਖ ਕੇ ਹਰ ਕਿਸੇ ਦਾ ਦਿਲ ਟੁੱਟਿਆ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਤੱਕ ਆ ਗਏ ਨੇ।
कृपया सभी लोग एक बार नीचे हो जाइए। थोड़ा सा पीछे हो जाइए।